ਸਤਿ ਸ੍ਰੀ ਅਕਾਲ ਕਿਸਾਨ ਵੀਰੋ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਜਰੂਰ ਪ੍ਰੈਸ ਕਰ ਦਿਓ। ਇਸੇ ਤਰ੍ਹਾਂ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦੀ ਹੈ ਜੀ ਸਭ ਤੋਂ ਪਹਿਲਾਂ। ਕਿਸਾਨ ਵੀਰੋ, ਅੱਜ ਆਪਾਂ ਆਏ ਆ ਜੀ ਮਾਂਗਟ ਕੇਰ ਪਿੰਡ ਦੇ ਵਿੱਚ, ਮੁਕਤਸਰ ਜ਼ਿਲ੍ਹਾ ਹੈ ਜੀ, ਗੁਰੂ ਹਰਸਹਾਏ ਰੋਡ ਦੇ ਉੱਪਰ ਮਾਂਗਟ ਕੇਰ ਪਿੰਡ ਆ ਜੀ। ਮਾਲਕ ਨਗਿੰਦਰ ਸਿੰਘ ਦੇ ਕੋਲ ਇਹ ਦੋ ਝੋਟੀਆਂ ਵਿਕਾਊ ਹੈ ਜੀ। ਇੱਕ ਕੱਟੀ ਹੈ ਜੀ 1.25 ਸਾਲ ਦੀ, ਪਹਿਲਾਂ ਆਪਾਂ ਇਸ ਦੀ ਗੱਲ ਕਰਦੇ ਹਾਂ ਜੀ। ਇਸ ਦੀ ਏਜ ਵੀਰ ਜੀ 1.25 ਸਾਲ 1.5 ਸਾਲ ਦੇ ਲਗਭਗ ਨੇੜੇ ਹੈ ਜੀ। ਬਹੁਤ ਵਧੀਆ ਸੋਹਣੀ ਕੱਟੀ ਹੈ ਜੀ, ਸਰਕਾਰੀ ਸੀਮਨ ਦੀ ਕੱਟੀ ਹੈ ਇਹ, ਪਿਓਰ ਮੋਹਰਾ ਦੇ ਵਿੱਚ ਇਹ ਕੱਟੀ ਆਉਂਦੀ ਹੈ ਜੀ। ਰਾਜੀ ਹੈ ਜੀ ਹਰ ਪਾਸਿਓਂ, ਸਿੰਗ ਦੀ ਬਣਤਰ ਬਹੁਤ ਸੋਹਣੀ ਹੈ, ਏਜ ਦੇ ਹਿਸਾਬ ਨਾਲ ਗਰੋਥ ਬਹੁਤ ਵਧੀਆ। ਬਾਕੀ ਮਦਰ ਦੀ ਗੱਲ ਕਰੀਏ ਜੀ, ਇਸ ਦੀ ਮਦਰ ਦਾ ਮਿਲਕ 15 ਲੀਟਰ ਹੈਗਾ ਸੀ। ਸੋ ਬਹੁਤ ਸ਼ੌਕੀਨ ਕੱਟੀ ਹੈ ਜੀ ਮੋਹਰਾ ਦੇ ਵਿੱਚ, ਝੋਲੀ ਬਹੁਤ ਵਧੀਆ ਹੈ ਜੀ, ਥਣਾਂ ਦਾ ਗੈਪ ਕਾਫੀ ਸੋਹਣਾ।
ਗਾਣਾ ਹੀ ਨਹੀਂ।
ਸੋ ਇਸ ਝੋਟੀ ਦੀ ਆਪਾਂ ਗੱਲ ਕਰੀਏ ਜੀ, ਦੋ ਦੰਦ ਇਹ ਝੋਟੀ ਹੈ ਜੀ, ਏਜ 2.5 ਸਾਲ ਦੇ ਨੇੜੇ ਤਕਰੀਬਨ, ਬਿਲਕੁਲ ਜੈਡ ਬਲੈਕ ਹੈਗੀ ਹੈ ਜੀ ਇਹ ਝੋਟੀ। ਝੋਲੀ ਬਹੁਤ ਸੋਹਣੀ ਹੈ ਜੀ, ਥਣ ਬਹੁਤ ਖੂਬਸੂਰਤ ਲੱਗਾ ਹੋਇਆ, ਵਿਰਲ ਦੇ ਵਿੱਚ ਥਣ ਲੱਗਾ ਹੈ ਜੀ, ਕਾਫੀ ਬਣ ਕੇ ਤਿਆਰ ਹੋਈ ਹੈ, ਵਧੀਆ ਝੋਟੀ ਇਹ। ਸਿੰਗ ਦੀ ਬਣਤਰ ਬਹੁਤ ਸੋਹਣੀ ਹੈ ਜੀ, ਪਿੱਠ ਪੂੜਾ ਬਹੁਤ ਵਧੀਆ ਜੀ, ਰਾਜੀ ਝੋਟੀ ਆ। ਇਸ ਨੂੰ ਇੰਜੈਕਸ਼ਨ ਲਗਵਾਏ ਨੂੰ 4 ਦਿਨ ਹਫਤਾ ਖੰਡ ਹੋ ਗਿਆ ਜੀ। Lakshmi dairy farm ਵਾਲਿਆਂ ਦਾ ਕੋਹੀਨੂਰ ਬੁੱਲ ਦਾ ਇਸ ਨੂੰ AI ਕਰਵਾਈ ਹੋਈ ਹੈ ਜੀ। ਸੋ ਵੀਰ ਜੀ, ਇਸ ਦਾ ਮੁੱਲ 45,000 ਕਰਦੇ ਨੇ, ਬਾਕੀ ਮੌਕੇ ਤੇ ਇਸ ਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਔਰ ਜਿਹੜੀ ਦੂਜੀ ਛੋਟੀ ਕੱਟੀ ਹੈ ਜੀ, ਉਸ ਦਾ 30,000 ਮੁੱਲ ਆ ਜੀ। ਮੋਬਾਈਲ ਨੰਬਰ 8437063114 ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ।